ਨਮੋ ਨਾਰਾਇਣ ਜੀ। ਅੱਗੇ ਨਾ ਲੋਕੀ ਸੋਨੇ ਚਾਂਦੀ ਦੇ ਟੂਮ ਲੈਂਦੇ ਸੀ ਜਾਂ ਭਾਂਡਾ ਲੈਂਦੇ ਸੀ। ਹੁਣ ਮਹਿੰਗਾਈ ਬਹੁਤ ਆ, ਹੁਣ ਇਹ ਚੀਜ਼ਾਂ ਅਗਲਾ ਨਹੀਂ ਲੈ ਸਕਦਾ। ਹੁਣ ਆਪਾਂ ਧਾਤੂ ਲੈ ਸਕਦੇ ਹਾਂ, ਲੋਹਾ ਨਹੀਂ ਲੈਣਾ। ਤੁਸੀਂ ਲੈਣਾ ਕੀ ਹੈ? ਇੱਕ ਪੈਕਟ ਲੂਣ ਦਾ, ਇੱਕ ਪੈਕਟ ਤੁਸੀਂ ਲੈਣਾ ਛੋਟਾ ਜਿਹਾ ਧਨੀਏ ਦਾ, ਥੋੜ੍ਹਾ ਜਿਹਾ ਲੈਣੀ ਹੈ ਪੀਲੀ ਦਾਲ, ਗੁੜ, ਦੋ ਤੁਸੀਂ ਝਾੜੂ ਲੈਣੇ ਨੇ ਦੀਵਾਲੀ ਵਾਲੇ ਦਿਨ। ਹੁਣ ਤੁਸੀਂ ਕੀ ਕਰਨਾ, ਜਿਹੜਾ ਬਾਕੀ ਦਾ ਸਮਾਨ ਆ ਇਹ ਤਾਂ ਆਪਦੇ ਘਰ ਵਿੱਚ ਰੱਖ ਲਿਓ। ਜਿਹੜਾ ਤਾਂ ਗੁੜ ਆ ਇਹ ਵੀ ਸੋਨੇ 'ਚ ਗਿਣਿਆ ਜਾਂਦਾ, ਜਿਹੜੀ ਚਣਿਆਂ ਦੀ ਦਾਲ ਆ ਇਹ ਵੀ ਸੋਨੇ 'ਚ, ਜਿਹੜਾ ਧਨੀਆ ਇਹ ਵੀ ਸੋਨੇ ਦੇ ਵਿੱਚ, ਜਿਹੜਾ ਨੂਣ ਆ ਉਹ ਚਾਂਦੀ ਦੇ ਵਿੱਚ। ਜਿਹੜੇ ਦੋ ਝਾੜੂ ਲਿਆਂਦੇ ਨੇ ਉਹਨਾਂ ਵਿੱਚੋਂ ਇੱਕ ਘਰ ਰੱਖ ਲਿਓ, ਇੱਕ ਧਾਰਮਿਕ ਜਗ੍ਹਾ ਤੇ ਚੜ੍ਹਾ ਆਇਓ। ਇੱਕ ਅਗਲੀ ਦੀਵਾਲੀ ਤੱਕ ਦੇਖਿਓ, ਤੁਹਾਡੀ ਜਿਹੜੀ ਬੈਂਕ ਬੈਲੈਂਸ ਆ, ਜਿਵੇਂ ਸਮਝ ਲਓ ਤੁਹਾਡਾ ਬੈਲੈਂਸ ਆ, ਬੈਂਕ ਦੇ ਵਿੱਚ ਪੈਸੇ ਨੇ, ਉਹ ਵਧਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਸਾਲ ਤੱਕ ਪਤਾ ਲੱਗ ਜੂ ਵੀ ਇਹਦਾ ਰਿਜ਼ਲਟ ਠੀਕ ਨਿਕਲਿਆ। ਅੱਗੇ ਲੋਕੀ ਸੋਨਾ ਚਾਂਦੀ ਲੈਂਦੇ ਸੀ, ਹੁਣ ਉਹ ਹੱਥ ਖੜ੍ਹੇ ਕਰਨ ਵਾਲੀ ਗੱਲ ਆ। ਹੁਣ ਹਰ ਇੱਕ ਦੇ ਵੱਸ ਦਾ ਗੱਲ, ਜਿਨ੍ਹਾਂ ਦੇ ਵੱਸ ਦਾ ਉਹ ਲੈ ਸਕਦੇ ਨੇ। ਨਮੋ ਨਾਰਾਇਣ। ਹਾਂਜੀ, ਨਮੋ ਨਾਰਾਇਣ ਜੀ। ਅੱਗੇ ਨਾ ਲੋਕੀ ਸੋਨੇ ਚਾਂਦੀ ਦੇ ਟੂਮ ਲੈਂਦੇ ਸੀ ਜਾਂ ਭਾਂਡਾ ਲੈਂਦੇ ਸੀ। ਹੁਣ ਮਹਿੰਗਾਈ ਬਹੁਤ ਆ, ਹੁਣ ਇਹ ਚੀਜ਼ਾਂ ਅਗਲਾ ਨਹੀਂ ਲੈ ਸਕਦਾ। ਹੁਣ ਆਪਾਂ ਧਾਤੂ ਲੈ ਸਕਦੇ ਹਾਂ, ਲੋਹਾ ਨਹੀਂ ਲੈਣਾ। ਤੁਸੀਂ ਲੈਣਾ ਕੀ ਹੈ? ਇੱਕ ਪੈਕਟ ਲੂਣ ਦਾ, ਇੱਕ ਪੈਕਟ ਤੁਸੀਂ ਲੈਣਾ ਛੋਟਾ ਜਿਹਾ ਧਨੀਏ ਦਾ, ਥੋੜ੍ਹਾ ਜਿਹਾ ਲੈਣੀ ਹੈ ਪੀਲੀ ਦਾਲ, ਗੁੜ, ਦੋ ਤੁਸੀਂ ਝਾੜੂ ਲੈਣੇ ਨੇ ਦੀਵਾਲੀ ਵਾਲੇ ਦਿਨ। ਹੁਣ ਤੁਸੀਂ ਕੀ ਕਰਨਾ, ਜਿਹੜਾ ਬਾਕੀ ਦਾ ਸਮਾਨ ਆ ਇਹ ਤਾਂ ਆਪਦੇ ਘਰ ਵਿੱਚ ਰੱਖ ਲਿਓ। ਜਿਹੜਾ ਤਾਂ ਗੁੜ ਆ ਇਹ ਵੀ ਸੋਨੇ 'ਚ ਗਿਣਿਆ ਜਾਂਦਾ, ਜਿਹੜੀ ਚਣਿਆਂ ਦੀ ਦਾਲ ਆ ਇਹ ਵੀ ਸੋਨੇ 'ਚ, ਜਿਹੜਾ ਧਨੀਆ ਇਹ ਵੀ ਸੋਨੇ ਦੇ ਵਿੱਚ, ਜਿਹੜਾ ਨੂਣ ਆ ਉਹ ਚਾਂਦੀ ਦੇ ਵਿੱਚ। ਜਿਹੜੇ ਦੋ ਝਾੜੂ ਲਿਆਂਦੇ ਨੇ ਉਹਨਾਂ ਵਿੱਚੋਂ ਇੱਕ ਘਰ ਰੱਖ ਲਿਓ, ਇੱਕ ਧਾਰਮਿਕ ਜਗ੍ਹਾ ਤੇ ਚੜ੍ਹਾ ਆਇਓ। ਇੱਕ ਅਗਲੀ ਦੀਵਾਲੀ ਤੱਕ ਦੇਖਿਓ, ਤੁਹਾਡੀ ਜਿਹੜੀ ਬੈਂਕ ਬੈਲੈਂਸ ਆ, ਜਿਵੇਂ ਸਮਝ ਲਓ ਤੁਹਾਡਾ ਬੈਲੈਂਸ ਆ, ਬੈਂਕ ਦੇ ਵਿੱਚ ਪੈਸੇ ਨੇ, ਉਹ ਵਧਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਸਾਲ ਤੱਕ ਪਤਾ ਲੱਗ ਜੂ ਵੀ ਇਹਦਾ ਰਿਜ਼ਲਟ ਠੀਕ ਨਿਕਲਿਆ। ਅੱਗੇ ਲੋਕੀ ਸੋਨਾ ਚਾਂਦੀ ਲੈਂਦੇ ਸੀ, ਹੁਣ ਉਹ ਹੱਥ ਖੜ੍ਹੇ ਕਰਨ ਵਾਲੀ ਗੱਲ ਆ। ਹੁਣ ਹਰ ਇੱਕ ਦੇ ਵੱਸ ਦਾ ਗੱਲ, ਜਿਨ੍ਹਾਂ ਦੇ ਵੱਸ ਦਾ ਉਹ ਲੈ ਸਕਦੇ ਨੇ। ਨਮੋ ਨਾਰਾਇਣ ਜੀ। ਹਾਂਜੀ, ਨਮੋ ਨਾਰਾਇਣ ਜੀ। ਆਪਦੇ ਮਨ ਦੇ ਵਿੱਚ ਜੋ ਵੀ ਤੁਹਾਡੀ ਇੱਛਾ ਵੀ ਸਾਡੀ ਇਹ ਇੱਛਾ ਪੂਰੀ ਨਹੀਂ ਹੁੰਦੀ, ਜਲਦੀ ਪੂਰੀ ਹੋ ਜਾਵੇ, ਤਾਂ ਆਹ ਅੱਖਰ ਲਿਖੋ ਹੱਥ ਤੇ, ਧਿਆਨ ਨਾਲ ਦੇਖ ਲਓ, 9560, ਮਤਲਬ 95 60।
9560 ਆ। ਇਹ ਜ਼ਰੂਰ, ਇਹ ਸੌਣੇ ਤੋਂ ਪਹਿਲਾਂ ਲਿਖਣਾ ਬਸ, ਜਦੋਂ ਲਿਖ ਕੇ ਸੌਂ ਜਾਣਾ। ਹਾਂਜੀ ਨਮੋ ਨਾਰਾਇਣ ਜੀ, ਜਿਹੜੇ ਬੱਚੇ ਬੱਚੀਆਂ ਦਾ ਬਾਰ-ਬਾਰ ਰਿਸ਼ਤਾ ਹੋ ਕੇ ਟੁੱਟਦਾ ਵਾ, ਸੌਖਾ ਜਿਹਾ ਤੇ ਸਰਲ ਜਿਹਾ ਕੰਮ ਆ, ਭਗਵਾਨ ਕ੍ਰਿਸ਼ਨ ਦੇ ਮੰਦਿਰ 'ਚ ਜਾਣਾ, ਉੱਥੇ ਇੱਕ ਬਾਂਸਰੀ ਚੜ੍ਹਾਈ ਆਉਣੀ ਹੈ, ਬਸ ਇੰਨਾ ਹੀ ਕੰਮ ਕਰਨਾ। 10-15 ਕੁ ਰੁਪਈਏ ਦੀ ਆਜੂ, ਕਿੰਨੇ ਕੁ ਦੀ, 50 ਦੀ ਆਜੂ, ਚਲੋ ਜਿੰਨੇ ਦੀ ਵੀ ਆਵੇ, ਕੋਈ ਟੂਣਾ ਨਹੀਂ, ਕੋਈ ਮਾਣਾ ਨਹੀਂ। ਭਗਵਾਨ ਕ੍ਰਿਸ਼ਨ ਦੇ ਮੰਦਿਰ 'ਚ ਜਾਣਾ, ਭਗਵਾਨ ਕ੍ਰਿਸ਼ਨ ਦੇ ਮੰਦਿਰ ਦੇ ਵਿੱਚ ਇੱਕ ਬਾਂਸਰੀ ਚੜ੍ਹਾ ਕੇ ਆਉਣੀ, ਜਿਹਦਾ ਬਾਰ-ਬਾਰ ਰਿਸ਼ਤਾ ਟੁੱਟਦਾ, ਭਾਵੇਂ ਉਹ ਲੜਕੀ ਹੈ ਭਾਵੇਂ ਉਹ ਲੜਕਾ, ਆਪਦੇ ਹੱਥੀਂ ਚੜ੍ਹਾ ਕੇ ਆਵੇ ਬਸ। ਹਾਂਜੀ ਨਮੋ ਨਾਰਾਇਣ ਜੀ, ਦੇਖੋ ਜਿਹੜੇ ਬੱਚੇ ਲੋਟਰੀ ਲਾਉਣ ਦੇ ਸ਼ੌਕੀਨ ਨੇ, ਜਿਹੜੀ ਸ਼ਹਿਦ ਦੀ ਸ਼ੀਸ਼ੀ ਮਿਲਦੀ ਆ ਉਹ ਇੱਕ ਲੈ ਲਓ, ਸ਼ਿਵ ਜੀ ਦੇ ਮੰਦਿਰ 'ਚ ਜਾ ਕੇ ਸ਼ਿਵਲਿੰਗ ਦਾ ਅਭਿਸ਼ੇਕ ਕਰਵਾ ਦਿਓ। ਕਿਸੇ ਵੀ ਦਿਨ 11 ਦਿਨ ਲਗਾਤਾਰ ਕਰਵਾਓ, ਤੁਹਾਡੀ ਲੋਟਰੀ ਵੀ ਲੱਗੇਗੀ ਤੇ ਤੁਹਾਡੇ ਹੋਰ ਵੀ ਕੰਮ ਠੀਕ ਆਉਣਗੇ, ਤੁਹਾਡਾ ਕੰਮ ਦੇ ਵਿੱਚ ਵੀ ਮਨ ਲੱਗੂਗਾ। ਹਾਂਜੀ ਨਮੋ ਨਾਰਾਇਣ ਜੀ, ਬਹੁਤ ਮੈਸੇਜ ਆਉਂਦੇ ਸੀਗੇ ਵੀ ਸਾਨੂੰ ਲੋਟਰੀ ਦਾ ਦੱਸੋ ਵੀ ਸਾਡੀ ਲੋਟਰੀ ਲੱਗ ਜਾਵੇ। ਲੈ ਭਾਈ, ਛੋਟਾ ਜਿਹਾ ਉਪਾਅ, ਬੜਾ ਸੌਖਾ। ਜਿਹੜਾ ਅੱਗੇ ਤਾਂਬੇ ਦਾ ਰੁਪਈਆ ਹੁੰਦਾ ਸੀ, ਉਹਦੇ ਵਿੱਚ ਗਲੀ ਹੁੰਦੀ ਸੀ, ਉਹ ਲਾਲ ਰੰਗ ਦੇ ਧਾਗੇ ਦੇ ਵਿੱਚ ਪਾ ਕੇ ਤੁਸੀਂ ਆਪਣੇ ਗਲ ਦੇ ਵਿੱਚ ਹਰ ਟਾਈਮ ਪਾ ਕੇ ਰੱਖਣਾ। ਤੁਹਾਡੀ ਲੋਟਰੀ, ਜੂਆ, ਸੱਟਾ ਜਾਂ ਫਿਰ ਸ਼ੇਅਰ ਬਾਜ਼ਾਰ ਦੇ ਵਿੱਚ ਤੁਸੀਂ ਜੇ ਕੰਮ ਕਰਦੇ ਹੋ, ਤੁਹਾਨੂੰ ਜਿੱਤ ਹਾਸਲ ਹੋਊਗੀ, ਤੁਹਾਡੇ ਕੋਲੇ ਪੈਸੇ ਆ ਜਾਣਗੇ। ਅਗਰ ਰੁਪਈਆ ਨਹੀਂ ਮਿਲਦਾ ਤਾਂ ਤਾਂਬੇ ਦਾ ਕੋਈ ਟੁਕੜਾ ਲੈ ਕੇ ਉਹਦੇ ਵਿੱਚ ਗਲੀ ਕਢਵਾ ਕੇ ਆਪਣੇ ਗਲ ਦੇ ਵਿੱਚ ਪਾਉਣਾ, ਲਾਲ ਰੰਗ ਦੇ ਧਾਗੇ ਦੇ ਵਿੱਚ ਬੰਨ੍ਹ ਕੇ ਹਰ ਟਾਈਮ ਪਾ ਕੇ ਰੱਖਣਾ, ਕਦੇ ਲਾਹੁਣਾ ਨਹੀਂ ਹੈ। ਹਾਂਜੀ ਨਮੋ ਨਾਰਾਇਣ ਜੀ, ਤੁਹਾਡੇ ਵੀ ਸਾਰੇ ਰਸਤੇ ਬੰਦ ਹੋ ਚੁੱਕੇ ਨੇ, ਕੋਈ ਨਹੀਂ ਖੁੱਲ੍ਹ ਰਿਹਾ। ਅੱਗੇ ਵੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਸਵੇਰੇ ਉੱਠਣਾ, ਖਾਲੀ ਪੇਟ ਖਾਲੀ ਮੂੰਹ ਬੁਰਸ਼ ਕਰਨ ਤੋਂ ਪਹਿਲਾਂ ਬਾਥਰੂਮ 'ਚ ਜਾਓ, ਜਿਹੜੀ ਤੁਹਾਡੀ ਉੱਥੇ ਟੋਇਲਟ ਬਣੀ ਹੋਈ ਆ, ਉਹ ਥੋੜ੍ਹੇ ਜਿਹੇ ਕਾਲੇ ਤਿਲ ਲੈ ਕੇ ਪੰਜ ਵਾਰ ਘੁਮਾ ਕੇ ਉਸ ਟੋਇਲਟ ਦੇ ਵਿੱਚ ਪਾਓ ਤੇ ਤੁਸੀਂ ਪਾਣੀ ਛੱਡੋ। ਸਿਰਫ ਇਹ ਕੰਮ 3 ਦਿਨ ਕਰਨਾ। ਜੇ ਤੁਹਾਡਾ ਇਸ ਹਫਤੇ ਦੇ ਵਿੱਚ ਬਹੁਤ ਵੱਡਾ ਕੰਮ ਹੋਇਆ ਤਾਂ ਮਹੀਨੇ ਦੇ ਵਿੱਚ ਸੱਤ ਵਾਰ ਕਰਨਾ ਬਸ। ਅਗਲੇ ਮਹੀਨੇ ਫੇਰ 7 ਦਿਨ, ਸ਼ੁਰੂ ਵਾਲੇ ਮਹੀਨੇ 'ਚ ਵੀ 7 ਦਿਨ ਤੇ ਫੇਰ ਵੀ 7-7 ਦਿਨ ਕਰਨਾ। ਇਸ ਤੋਂ ਜ਼ਿਆਦਾ ਨਹੀਂ ਕਰਨਾ ਹੈਗਾ, ਇਕੱਠਾ ਵੀ ਨਹੀਂ ਕਰਨਾ, ਇੱਕ ਇੱਕ ਦੋ ਦੋ ਦਿਨ ਛੱਡ ਕੇ ਕਰਨਾ। ਮਤਲਬ 2 ਦਿਨ ਕਰ ਲਿਆ, ਫੇਰ ਛੱਡ ਤਾ, ਜਿਹੜੇ ਹਫ਼ਤੇ 'ਚ ਸੱਤੇ ਹੀ ਦਿਨ ਬਣਨ, ਉਦੋਂ ਜ਼ਿਆਦਾ ਧਨ ਦੇ ਰਸਤੇ ਖੁੱਲ੍ਹਦੇ ਦੇਖਿਓ।